ਕਰਾ ਰਾਜਾ ਸਾਹਿਬ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਰਾਜਾ ਬਲੀ ਰਾਜਾ ਬਲੀ ਰਾਜਾ ਬਲੀ ਜੈਕਾਰਾ ਰਾਜਾ ਸਾਹਿਬ ਜੀ ਦਾ।
ਕਰ ਭਲੀ, ਕਰ ਭਲੀ, ਕਰ ਭਲੀ, ਬੋਲ ਸਾਚੇ ਦਰਬਾਰ ਕੀ ਜੈ। ਨਾਥ ਮੰਦਰ ਇਹ ਚੀਜ਼ ਬਣਦੀ ਆ ਜੀ ਸਾਡਾ।
ਆ ਭਾਈ ਸਾਡੇ ਵੱਲੋਂ ਯੋਗਦਾਨ ਲੰਗਰ ਲਈ।
ਚਲੋ, ਬਹੁਤ ਤੁਹਾਡਾ ਧੰਨਵਾਦ। ਬੀਬੀ ਬੱਤੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜੋ ਸਾਡੇ ਕਵਰੇਜ ਕਰਨ ਆਏ ਆ, ਤੇ ਅਸੀਂ ਬਹੁਤ ਧੰਨਵਾਦ ਆ ਸਾਡਾ।
ਤਾਂ ਪਿੰਡ ਮਜਾਰੀ ਵੱਲੋਂ ਇੱਥੇ ਲੰਗਰ ਲਗਾਇਆ ਗਿਆ ਔਰ ਸੇਵਾ ਭਾਵਨਾ ਦਾ ਸਤਿਕਾਰ ਹੈ ਜੀ। ਬਾਈ ਜੀ, ਜਾਣਕਾਰੀ ਦੇ ਦਿਓ ਜੀ।
ਹਾਂਜੀ, ਅਸੀਂ ਪਿੰਡ ਮਜਾਰੀ ਤੋਂ ਬਾਬਾ ਬਾਲਕਨਾਥ ਮੰਦਿਰ ਮਜਾਰੀ ਤੇ ਰਾਜਾ ਸਾਹਿਬ ਦੀ ਸੰਗਤ ਮਜਾਰੀ ਤੋਂ ਅਸੀਂ ਸਾਰੇ ਸੇਵਾਦਾਰ ਤਕਰੀਬਨ ਦੋ ਦਿਨ ਤੋਂ ਇੱਥੇ ਲੰਗਰ ਦੀ ਸੇਵਾ ਲੈ ਕੇ ਆ ਰਹੇ ਹਾਂ। ਕੱਲ ਸਾਰਾ ਦਿਨ ਸਾਡਾ ਲੰਗਰ ਇੱਥੇ ਚੱਲਿਆ ਤੇ ਰਾਤ ਨੂੰ ਤਕਰੀਬਨ ਅਸੀਂ ਦੋ ਵਜੇ ਤੱਕ ਆਪਣਾ ਲੰਗਰ ਚਲਾ ਕੇ ਦੋ ਵਜੇ ਅਸੀਂ ਫ੍ਰੀ ਹੋ ਰਾਤ ਦੋ ਵਜੇ ਅਸੀਂ ਫ੍ਰੀ ਹੋ ਕੇ ਗਏ ਆ ਜੀ।
ਰਾਤੀ ਦੋ ਵਜੇ ਤੱਕ।
ਤੇ ਸਾਨੂੰ ਸਵੇਰੇ ਫੇਰ ਸਰਪੰਚ ਸਾਹਿਬ ਦਾ ਫੋਨ ਆਇਆ ਕਿ ਸਿਚੁਏਸ਼ਨ ਬਹੁਤ ਕ੍ਰਿਟੀਕਲ ਹੋ ਗਈ ਹੈ ਤੇ ਤੁਸੀਂ ਜਲਦੀ ਤੋਂ ਜਲਦੀ, ਜਿੰਨਾ ਜਲਦੀ ਹੋ ਸਕੇ ਲੰਗਰ ਲੈ ਕੇ ਪਹੁੰਚੋ। ਤੇ ਤਕਰੀਬਨ ਅਸੀਂ ਸਾਢੇ ਗਿਆਰਾਂ ਵਜੇ ਫਿਰ ਅਸੀਂ ਦੁਬਾਰਾ ਲੰਗਰ ਤਿਆਰ ਕਰਵਾ ਕੇ ਇੱਥੇ ਸੰਗਤ ਵਿੱਚ ਹਾਜ਼ਰ ਹੋ ਗਏ ਹਾਂ ਜੀ।
ਜੀ
ਹਾਜ਼ਰ ਹੋ ਕੇ ਕੌਫੀ ਦਾ ਲੰਗਰ ਲਾਇਆ ਸੀ, ਹੁਣ ਸਾਡਾ ਪ੍ਰਸ਼ਾਦਿਆਂ ਦਾ ਲੰਗਰ ਚੱਲ ਰਿਹਾ, ਗੁਰੂ ਦਾ ਲੰਗਰ।
ਜੀ ਜੀ ਭਾਜੀ,
ਸਾਨੂੰ ਦੋ ਦਿਨ ਹੋ ਗਏ ਆਉਂਦੇ ਨੂੰ ਇੱਥੇ ਲਗਾਤਾਰ ਸੇਵਾ ਕਰਦੇ ਹਾਂ। ਰਾਤੀ ਵੀ ਅਸੀਂ ਦੋ ਤਿੰਨ ਵਜੇ ਘਰ ਗਏ ਤੇ ਦੋ ਘੰਟੇ ਸੌਂ ਕੇ ਅਸੀਂ ਫੇਰ ਇੱਥੇ ਸੇਵਾ ਤੇ ਆ ਗਏ।
ਇਹ ਸਾਰੇ ਮ- ਨੌਜਵਾਨ ਜਿਹੜੇ ਮਜਾਰੇ ਤੋਂ ਆ?
ਮਜਾਰੀ ਤੋਂ,
ਮਜਾਰੀ ਪਿੰਡ,
ਮਜਾਰੀ ਮਜਾਰੀ ਤੋਂ
ਮਜਾਰੀ ਤੋਂ, ਮਜਾਰੀ ਤੋਂ
ਮਜਾਰੀ ਪਿੰਡ ਤੋਂ ਹੈ ਜੀ ਇਹ। ਇਹ ਸਾਰਿਆਂ ਦਾ ਸਾਨੂੰ ਨੌਜਵਾਨਾਂ ਦਾ ਸਹਿਯੋਗ ਆ, ਸਾਡੇ ਨਗਰ ਦਾ ਸਹਿਯੋਗ ਆ।
ਪਕਾ ਕੇ ਪਿੰਡੋਂ ਲਿਆਉਂਦੇ ਆ।
ਪਿੰਡ ਦਾ ਮਜਾਰੀ ਬਾਬਾ ਬਾਲਕਨਾਥ ਮੰਦਿਰ ਇਹ ਚੀਜ਼ ਬਣਦੀ ਆ ਜੀ
ਪਕਾ ਕੇ ਆ।
ਆ ਭਾਈ ਸਾਡੇ ਵੱਲੋਂ ਯੋਗਦਾਨ ਲੰਗਰ ਲਈ।
ਸਾਡਾ। ਚਲੋ, ਬਹੁਤ ਤੁਹਾਡਾ ਧੰਨਵਾਦ। ਬੀਬੀ ਬੱਤੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜੋ ਸਾਡੇ ਕਵਰੇਜ ਕਰਨ ਆਏ ਆ, ਤੇ ਅਸੀਂ ਬਹੁਤ ਧੰਨਵਾਦ ਆ ਸਾਡਾ।
ਜੀ
ਮਿਹਰਬਾਨੀ।
ਅੰਦਰੋਂ ਵੀਡੀਓ ਬਣਾ ਲਿਓ।
ਜੀ, ਇੱਕ ਵਾਰੀ ਦਿਖਾ ਦਿਓ ਤਾਂ ਜਿੰਨਾ ਕੁ ਯੋਗਦਾਨ ਹੋਰ ਲੋੜ ਪਈ ਤਾਂ ਹੋਰ ਵੀ ਮੈਨੂੰ ਇੱਕ ਵਾਰੀ ਕਾਲ ਕਰ ਦਿਓ ਜੀ।
ਨਹੀਂ ਭਾਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਜੀ ਤਾਂ ਜੀ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ, ਜੈ ਬਾਬੇ ਦੀ ਜੀ। ਆਹ ਦਿਖਾਓ ਜੀ ਲੰਗਰ, ਬੜੀ ਸੇਵਾ ਭਾਵਨਾ ਨਾਲ ਦਿਖਾਓ ਜਰਾ। ਨਹੀਂ, ਮੈਂ ਕੈਮਰੇ ਤੇ ਪਹਿਲਾਂ ਦਿਖਾ ਦਵਾਂ ਜੀ, ਜਿਹੜੇ ਘਰ ਬੈਠੇ ਆ, ਜਿਹੜੇ ਘਰ ਬੈਠੇ ਉਹਨਾਂ ਦੀ ਰੂਹ ਤ੍ਰਿਪਤ ਹੋ ਜਾਵੇ।
ਸਾਡੇ ਕੋਲ ਰਾਤ ਦਾ ਸਾਡੇ ਕੋਲ ਰਾਤ ਦਾ ਵੀ ਲੰਗਰ ਇੱਥੇ ਪਿਆ ਆ, ਰਾਤ ਨੂੰ ਸਵੇਰ ਤੱਕ ਵੀ ਜੇ ਚੱਲਦਾ ਰਵੇ ਤਾਂ ਚੱਲਦਾ ਹੀ ਰਹੂਗਾ।
ਘੱਟੋ ਘੱਟ ਹਜ਼ਾਰ ਪੰਦਰਾਂ ਸੌ ਬੰਦੇ ਦਾ ਸਾਡੇ ਵੱਲ ਲੰਗਰ ਹੈਗਾ।
ਰਾਜੇ ਦੀ ਕਿਰਪਾ ਨਾਲ ਸਾਡੇ ਕੋਲ ਵਾਧੂ ਰਾਸ਼ਨ ਪਾਣੀ ਪਿਆ, ਅਸੀਂ ਬਣਾਉਣ ਵਾਲਾ ਵੀ ਸਮਾਨ ਇੱਥੇ ਕੋਲ ਲੈ ਕੇ ਆਏ ਆ। ਜਦੋਂ ਵੀ ਸਾਨੂੰ ਲੋੜ ਪਈ ਅਸੀਂ ਬਣਾ ਦੇਵਾਂਗੇ, ਬਣਾ ਕੇ ਹਾਂ ਪਿੱਛੇ ਵੀ ਲਿਆ ਕੇ ਆਉਂਦੇ ਹਾਂ, ਇੱਥੇ ਵੀ ਬਣਾ ਸੇ ਬਣਦਾ ਪਿਆ ਸਾਡਾ।
ਇੱਥੇ ਵੀ ਬਣਾ ਸਕਦੇ, ਪਿੱਛੋਂ ਵੀ ਲਿਆਉਂਦੇ ਆ ਜੀ। ਅਲ ਨਾਲ ਅਚਾਰ ਦਾ ਪ੍ਰਬੰਧ ਵੀ ਹੈ, ਪਾਣੀ ਵੀ ਹੈ, ਸਿਲੰਡਰ ਵੀ ਇੱਥੇ ਹੀ ਰੱਖਿਆ, ਜੇ ਮੌਕੇ ਤੇ ਤਿਆਰ ਕਰਨਾ ਪੈ ਗਿਆ ਤਿਆਰ ਵੀ। ਬਿਸਕੁਟ
ਚਾਹ ਦਾ ਪ੍ਰਬੰਧ ਵੀ ਸਾਰਾ ਨਾਲ ਹੀ ਹੈ, ਨਾਲ ਹੀ ਹੈ।
ਲੰਗਰ ਵੀ ਕੌਫੀ ਵੀ ਆ।
ਚਾਰ
ਤੇ ਯਾਰ ਕੌਫੀ ਪਿਲਾਓ ਫੇ ਯਾਰ, ਮਾੜੀ ਕੌਫੀ ਪੀ ਲਈਏ, ਗਲਾ ਤਰਲ ਕਰੀਏ
ਦਿਓ ਬਈ ਕਾਫੀ ਦਿਓ ਜੀ।
ਜੀ। ਤਾਂ ਆਹ ਦੇਖੋ ਕਿੰਨੀਆਂ ਰੂਹਾਂ ਇੱਥੇ ਆ ਕੇ ਤ੍ਰਿਪਤ ਹੁੰਦੀਆਂ ਨਾ। ਦੇਖੋ ਭੁੱਖੇ ਢਿੱਡ ਤਾਂ ਕਹਿੰਦੇ ਭਗਤੀ ਵੀ ਨਹੀਂ ਹੁੰਦੀ, ਇੱਧਰ ਤਾਂ ਜਾਨ ਵਾਲਾ ਕੰਮ ਹੈ, ਜ਼ੋਰ ਲੱਗਿਆ ਪਿਆ।
ਬਹੁਤ
ਔਰ ਬਾਬੇ ਨਾਨਕ ਦਾ ਐਸਾ ਲੰਗਰ ਹੈ, ਕਿਸੇ ਨੂੰ ਕੋਈ ਨਾ ਨਹੀਂ, ਖਿੜੇ ਮੱਥੇ ਲੰਗਰ ਵਰਤਾਇਆ ਜਾ ਰਿਹਾ ਹੱਥ ਜੋੜ ਕੇ। ਇਹ ਸਿਰਫ ਸਾਡੇ ਪੰਜਾਬ 'ਚ ਹੁੰਦਾ ਇਹ ਇਹ ਜੀ।
ਪੰਜਾਬ 'ਚ ਹੋ ਰਿਹਾ ਸਿਰਫ।
ਇਹ ਸਾਡੇ ਸਤਿਗੁਰ ਸੱਚੇ ਪਾਤਸ਼ਾਹ।
ਸਾਰੀ ਰਾਜਾ ਸਾਹਿਬ ਦੀ ਕਿਰਪਾ ਜੀ, ਸਾਰੀ ਰਾਜਾ ਸਾਹਿਬ ਦੀ ਕਿਰਪਾ ਜੀ। ਮਾਲਕ ਦਾ ਹੱਥ ਸਾਡੇ ਸਿਰ ਤੇ ਆ ਤੇ ਉਹੀ ਕਰ ਰਹੇ ਆ ਜੋ। ਰਾਜਾ ਸਾਹਿਬ ਦੀ ਕਿਰਪਾ ਜੀ।
ਆਪਾਂ ਪਿਆਰ ਦੀਆਂ ਗੱਲਾਂ ਹੀ ਗੋਲਡ ਕਾਪੀ ਆ ਜੀ। ਚਲੋ ਲਾ ਲਓ ਜੈਕਾਰਾ ਜੀ।
ਲਓ ਜੀ,
ਜੈਕਾਰਾ ਰਾਜਾ ਸਾਹਿਬ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈਕਾਰ, ਕਰ ਭਲੀ, ਕਰ ਭਲੀ, ਕਰ ਭਲੀ,
ਰਾਜਾ ਬਲੀ ਰਾਜਾ ਬਲੀ ਰਾਜਾ ਬਲੀ ਜੈਕਾਰਾ ਰਾਜਾ ਸਾਹਿਬ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਲਓ ਜੀ।
ਚਲੋ ਫਿਰ ਕਹਿੰਦੇ ਸੀ ਇੱਕ ਬਾਬੇ ਦਾ ਜੈਕਾਰਾ ਵੀ ਲਾਉਣਾ, ਲਾ ਦਿਓ।
ਜੈਕਾਰਾ ਪਾਣਾ ਹਰੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਖਵਾਜਾ ਜਿੰਦਾ ਪੀਰ ਦਾ। ਜੈਕਾਰਾ ਆਪਣੇ ਆਪਣੇ ਗੁਰੂ ਮਹਾਰਾਜ ਜੀ ਦਾ।
ਤਾਂ ਬਾ ਪੌਣਾ ਹਰੀ ਅੱਗੇ ਬੇਨਤੀ ਹੈ, ਪੌਣਾ ਨੂੰ ਹਰੇ ਹਨਾ ਜੀ।